ਓਹ ਲੋਕ ਨੇ ਆਕਾਜੀ ਹਸ਼ਿਆਰਪੁਰ ਸ਼ਹਿਰ ਤੇ ਚਾਰ ਵਿਅਕਤੀ ਇਕਦਾਂ ਹੋ ਜੋ ਤੁਹਾਨੂੰ ਜਾਣਦੇ ਹੋ ਅਸੀਂ ਕਿੱਥੋਂ ਤੁਹਾਡੇ ਮਗਰ ਗੱਡੀ ਲਈ ਹੈ ਕਿੱਥੋਂ ਰੁਕਿਆ ਤੁਹਾਨੂੰ ਆਕਾਜੀ ਜੋ ਮਰਜ਼ੀ ਹੋ ਜੇ ਚਾਰ ਵਿਅਕਤੀ ਨਹੀਂ ਬੈਠਣਗੇ ਓਨਲੀ 2 ਇਹ 2 ਵੀਲਰ ਹੈ ਕਿੱਤੇ ਬੇਟਾ ਸਿਰਫ ਦੋ ਦੰਦੇ ਬੈਠਣੇ ਆਂ ਸੰਨ ਕੋਈ ਰੱਬ ਨਾ ਕਰੇ ਕੋ ਗੱਲਬਾਤ ਹੋ ਜਾਂਦੀ ਜਿਹੜਾ ਵਿਅਕਤੀ ਚਲਾ ਰਿਹਾ ਉਹ ਤੇ ਬੈਠਾ ਮੋਟਰਸਾਈਕਲ ਦੀ ਟੈਂਕੀ ਉੱਪਰ ਜਿਹੜੀ ਐਡੀ ਹੈ ਪਟ્રોલ ਹੋਣੀ ਟੈਂਕੀ ਨਾ ਤੁਸੀਂ ਬ੍ਰੇਕ ਲਾ ਸਕਦੇ ਨਹੀਂ ਨਾ ਤੁਸੀਂ ਮੋਟਰਸਾਈਕਲ ਨੂੰ ਵਧੀਆ ਢੰਗ ਨਾਲ ਚਲਾ ਸਕਦੇ ਨਹੀਂ ਠੀਕ ਹੈ ਤੁਸੀਂ ਮੋਟਰਸਾਈਕਲ ਤੋਂ ਹਟਾ ਕਰ ਦਿੱਤਾ ਪੰਦ ਇਹਦੇ ਕਾਗਜ਼ ਪੁੱਤਰ ਲਿਆਉਗੇ ਅੱਜ ਆਪਣਾ ਮੋਟਰਸਾਈਕਲ ਜਿਹੜਾ ਉਹ ਲੈ ਜਿਓ ਠੀਕ ਹੈ ਆਖਿਓ ਤੁਹਾਡਾ ਤਿਆਰ ਹੈ ਇਹਨੂੰ ਮੇਰੇ ਪੁੱਤ ਆਪਣੀ ਜੇਬ 'ਚ ਰੱਖਣਾ ਜਦੋਂ ਸਵੇਰੇ ਨਿਕਲਣਾ ਇਹਨੂੰ ਵੇਖ ਕੇ ਨਿਕਲਣਾ ਤੇ ਤੁਹਾਨੂੰ ਅੱਗੇ ਤੂੰ ਬੋਲ ਕੇ ਕਹੂਗਾ ਕਿ ਪੁੱਤ ਚਾਰ ਵਿਅਕਤੀ ਹੁਸ਼ਿਆਰਪੁਰ 'ਚ ਨੌ ਲਾਊਡਰ ਠੀਕ ਹੈ ਹਾਲੋ ਮੇਰੇ ਪੁੱਤ ਹੁਣ ਇਹਦਾ ਨੰਬਰ ਮਾਣੋ ਹਾਲੋ ਥੈਂਕ ਯੂ ਜੀ ਓਏ ਆ ਗਈ ਆ ਗਈ ਲੋਕ ਨੇ ਆਕਾ ਜੀ ਪਸ਼ਾਰਪੁਰ ਸ਼ਾਇਰ ਤੇ ਚਾਰ ਵਿਅਕਤੀ ਇੱਕ ਤਾਂ ਹੋ ਜੋ ਤੁਹਾਨੂੰ ਜਾਣਦੇ ਹੋ ਅਸੀਂ ਕਿੱਥੋਂ ਤੁਹਾਡੇ ਮਗਰ ਗੱਡੀ来ਈ ਹੈ ਕਿੱਥੋਂ ਰੁਕਿਆ ਤੁਹਾਨੂੰ ਆਕਾ ਜੀ ਜੋ ਮਰਜ਼ੀ ਹੋ ਜੇ ਚਾਰ ਵਿਅਕਤੀ ਨਹੀਂ ਬੈਠਣਗੇ ਓਨਲੀ 2 ਇਹ 2 ਬੀਲਰ ਹੈ ਇੱਥੇ ਬੇਟਾ ਸਿਰਫ ਦੋ ਦੰਦੇ ਬੈਠਣੇ ਆਂ ਸੰ ਨੂੰ ਕੋਈ ਰੱਬ ਨਾ ਕਰੇ ਕੋ ਗੱਲਬਾਤ ਹੋ ਜਾਂਦੀ ਜਿਹੜਾ ਵਿਅਕਤੀ ਚਲਾ ਰਿਹਾ ਉਹ ਉੱਥੇ ਬੈਠਾ ਮੋਟਰਸਾਈਕਲ ਦੀ ਟੈਂਕੀ ਉੱਪਰ ਜਿਹੜੀ ਐਂਡੀਆ ਹੈ ਪਟ્રોલ ਵਾਲੀ ਟੰਗੀ ਨਾ ਤੁਸੀਂ ਬ੍ਰੇਕ ਲਾ ਸਕਦੇ ਜੀ ਨਾ ਤੁਸੀਂ ਮੋਟਰਸਾਈਕਲ ਨੂੰ ਵਧੀਆ ਚੰਗਣਾ ਚਲਾ ਸਕਦੇ ਜੀ ਠੀਕ ਹੈ ਮੋਟਰਸਾਈਕਲ ਤੋਂ ਹਟਾ ਕਰ ਦਿੱਤਾ ਬੰਦ ਇਹਦੇ ਕਾਗਜ਼ ਪੁੱਤਰ ਲਿਆਓਗੇ ਅੱਜ ਆਪਣਾ ਮੋਟਰਸਾਈਕਲ ਜਿਹੜਾ ਉਹ ਲੈ ਜਿਓ ਠੀਕ ਹੈ ਆ ਗ੍ਰਿਪ ਤੁਹਾਡਾ ਤਿਆਰ ਹੈ ਇਹਨੂੰ ਮੇਰੇ ਪੁੱਤ ਆਪਣੀ ਜੇਬ 'ਚ ਰੱਖਣਾ ਜਦੋਂ ਸਵੇਰੇ ਨਿਕਲਣਾ ਇਹਨੂੰ ਵੇਖ ਕੇ ਨਿਕਲਣਾ ਇਹ ਤੁਹਾਨੂੰ ਅੱਗੇ ਤੋਂ ਬੋਲ ਕੇ ਕਹੂਗਾ ਕਿ ਪੁੱਤ ਚਾਰ ਵਿਅਕਤੀ ਹੁਸ਼ਿਆਰਪੁਰ ਚ ਨੌ ਲਾਉਦੇ ਠੀਕ ਹੈ ਹਾਲੋ ਮੇਰੇ ਪੁੱਤ ਹੁਣ ਇਹਦਾ ਨੰਬਰ ਮਾਣੋ ਹਾਲੋ ਥੈਂਕ ਯੂ ਜੀ